ਆਪਾਂ ਸਾਰੇ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦਿੱਤੀ ਆ ਘਰਾਂ ਦੇ ਵਿੱਚ। ਜਿਹੜੇ ਗਰੀਬਾਂ ਦੇ ਬੱਚੇ, ਉਹ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ। ਬੱਚੇ ਜਿਹੜੇ ਆ, ਅਸਲੀ ਭਵਿੱਖ ਸਾਡਾ ਗਰੀਬਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਜਿੰਨੇ ਵੀ ਇੱਥੇ ਬੈਠੇ ਆ, ਸਾਰਿਆਂ ਸਾਡੇ ਬੱਚੇ ਸਾਰਿਆਂ ਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਉਹਨਾਂ ਨੇ ਕਿਸੇ ਨੇ ਕੈਨੇਡਾ ਚੱਲ ਜਾਣਾ, ਕਿਸੇ ਨੇ ਅਮਰੀਕਾ। ਗਰੀਬਾਂ ਦੇ ਬੱਚਿਆਂ ਨੇ ਇੱਥੇ ਨੌਕਰੀਆਂ ਕਰਨੀਆਂ। ਗਰੀਬਾਂ ਦੇ ਬੱਚਿਆਂ ਨੂੰ ਪੜ੍ਹਨ ਵਾਸਤੇ ਜੇ 6 ਘੰਟੇ ਬਿਜਲੀ ਫ੍ਰੀ ਦੇ ਦਾਂਗੇ ਤੇ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਨੂੰ ਘਾਟਾ ਪੈਂਦਾ।
ਸਵਾਲ ਪੁੱਛੋ ਜੀ। Thank you.
1266 ਜੀ।
ਸਰਦਾਰ ਹਰਭਜਨ ਸਿੰਘ, ਮਾਣਯੋਗ ਬਿਜਲੀ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਮੈਂ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਮੌਜੂਦਾ ਹਦਾਇਤਾਂ ਅਨੁਸਾਰ ਸਕੂਲਾਂ ਦੇ ਬਿਜਲੀ ਬਿੱਲਾਂ ਨੂੰ ਮੁਆਫ ਕਰਨ ਦਾ ਕੋਈ ਵੀ ਪ੍ਰਾਵਧਾਨ ਨਹੀਂ ਹੈ।
Thank you ਜੀ। ਹਰਮੀਤ ਜੀ।
ਆਪਾਂ ਸਾਰੇ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦਿੱਤੀ ਆ ਘਰਾਂ ਦੇ ਵਿੱਚ। ਜਿਹੜੇ ਗਰੀਬਾਂ ਦੇ ਬੱਚੇ, ਉਹ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ ਤੇ ਸਿਰਫ 6 ਘੰਟੇ ਸਕੂਲ ਲੱਗਦਾ। ਅਸੀਂ ਜਿੱਥੇ ਸਾਰੇ ਪੰਜਾਬ ਨੂੰ ਬਿਜਲੀ ਫ੍ਰੀ ਦਿੰਨੇ ਆ, ਤੇ ਮੈਨੂੰ ਲੱਗਦਾ ਵੀ ਇੰਨਾ ਵੀ ਆਪਾਂ ਨਹੀਂ ਡਾਊਨ ਜਾ ਸਕਦੇ ਵੀ ਜੇ ਬੱਚੇ ਜਿਹੜੇ ਆ, ਅਸਲੀ ਭਵਿੱਖ ਸਾਡਾ ਗਰੀਬਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਜਿੰਨੇ ਵੀ ਇੱਥੇ ਬੈਠੇ ਆ, ਸਾਰਿਆਂ ਸਾਡੇ ਬੱਚੇ ਸਾਰਿਆਂ ਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਉਹਨਾਂ ਨੇ ਕਿਸੇ ਨੇ ਕੈਨੇਡਾ ਚੱਲ ਜਾਣਾ, ਕਿਸੇ ਨੇ ਅਮਰੀਕਾ। ਗਰੀਬਾਂ ਦੇ ਬੱਚਿਆਂ ਨੇ ਇੱਥੇ ਨੌਕਰੀਆਂ ਕਰਨੀਆਂ। ਗਰੀਬਾਂ ਦੇ ਬੱਚਿਆਂ ਨੂੰ ਪੜ੍ਹਨ ਵਾਸਤੇ ਜੇ 6 ਘੰਟੇ ਬਿਜਲੀ ਫ੍ਰੀ ਦੇ ਦਾਂਗੇ ਤੇ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਨੂੰ ਘਾਟਾ ਪੈਂਦਾ।
ਸਵਾਲ ਪੁੱਛੋ ਜੀ। Thank you, thank you, thank you. ਆਪ ਅਮਨ ਜੀ ਕੁਝ ਕਹਿਣਾ ਚਾਹੁੰਦੇ, ਮੰਤਰੀ ਜੀ।
ਸਪੀਕਰ ਸਾਹਿਬ, ਧੰਨਵਾਦ ਜੀ। ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਚਾਹੇ ਐਮਐਲਏ ਸਾਹਿਬ ਦਾ ਸਵਾਲ ਮੇਰੇ ਨਾਲ ਰਿਲੇਟਡ ਨਹੀਂ ਹੈ, ਪਰ ਇਹ ਇਹਨਾਂ ਦਾ ਸਵਾਲ ਹੈ ਜਿਹੜਾ ਉਹ ਸਾਰੇ ਪੰਜਾਬ ਨਾਲ ਰਿਲੇਟਡ ਹੈ ਤੇ ਮੈਂ ਸਮਝਦਾ ਕਿ ਉਹਦੇ 'ਚ ਅਸੀਂ ਵੀ ਕੁਝ ਨਾ ਕੁਝ ਕੰਟਰੀਬਿਊਟ ਹੈ ਜਿਹੜਾ ਉਹ ਕਰ ਸਕਦੇ ਹਾਂ। ਸਰ, ਇਸ ਤਰ੍ਹਾਂ ਕਿ ਇਹ ਇਹਨਾਂ ਦਾ ਸਵਾਲ ਬਿਲਕੁਲ ਵਾਜਬ ਹੈ, ਪਰ ਇਹਦੇ 'ਚ ਜੇ ਬਿਜਲੀ ਪਾਵਰ ਡਿਪਾਰਟਮੈਂਟ ਵੱਲੋਂ ਨਹੀਂ ਪ੍ਰਪੋਜ਼ਲ ਹੈਗੀ ਤਾਂ ਅਸੀਂ ਆਲਰੇਡੀ, ਕਿਉਂਕਿ ਰੀਨਿਊਏਬਲ ਐਨਰਜੀ ਮੇਰੇ ਕੋਲੇ ਹੈ, ਇਹ ਅਸੀਂ 3 ਸਾਲ ਪਹਿਲਾਂ ਰਿਅਲਾਈਜ਼ ਕੀਤਾ ਸੀਗਾ ਤੇ ਹੁਣ ਤੱਕ 3 ਸਾਲਾਂ ਦੇ ਵਿੱਚ ਅਸੀਂ 4250, ਟੂ ਬੀ ਪ੍ਰੀਸਾਈਜ਼ 4238 ਸਕੂਲਾਂ ਦੇ ਉੱਪਰ 5-5 ਕਿਲੋਵਾਟ ਦੇ 22 ਮੈਗਾਵਾਟ ਦੇ ਜਿਹੜੇ ਸੋਲਰ ਪਾਵਰ ਪੈਨਲਸ ਨੇ ਜਿਹੜੇ, ਉਹ ਅਸੀਂ ਲਗਾ ਚੁੱਕੇ ਹਾਂ ਆਲਰੇਡੀ 4250 ਦੇ ਕਰੀਬ ਸਕੂਲਾਂ ਦੇ ਉੱਪਰ। 2400 ਸਕੂਲਾਂ ਦੇ ਉੱਪਰ 5-5 ਕਿਲੋਵਾਟ ਦੇ 12 ਕਿਲੋਵਾਟ ਦੇ 12 ਮੈਗਾਵਾਟ ਦੇ ਨੇ ਜਿਹੜੇ ਉਹ ਹੋਰ ਲੱਗ ਰਹੇ ਨੇ। ਇਹ ਜਿਹੜੇ ਹੁਣ ਤੱਕ ਲੱਗ ਚੁੱਕੇ, ਇਹਨਾਂ ਦੇ ਉੱਪਰ ਆਲਰੇਡੀ 120 ਕਰੋੜ ਜਿਹੜਾ ਉਹ ਪੰਜਾਬ ਸਰਕਾਰ ਖਰਚ ਚੁੱਕੀ ਹੈ। ਸਰ, ਟੋਟਲ 19,110 ਸਕੂਲ ਨੇ ਤੇ ਸਾਡਾ ਟਾਰਗੇਟ ਹੈ ਰੀਨਿਊਏਬਲ ਐਨਰਜੀ ਡਿਪਾਰਟਮੈਂਟ ਦਾ ਕਿ ਆਉਣ ਵਾਲੇ 2 ਸਾਲਾਂ ਦੇ ਵਿੱਚ ਇਹ ਸਾਰੇ ਦੇ ਸਾਰੇ 19,110 ਸਕੂਲਾਂ ਨੂੰ ਅਸੀਂ ਸੋਲਰ ਪਾਵਰ ਦੇ ਨਾਲ ਐਨੇਬਲ ਕਰ ਦਾਂਗੇ, ਕਿਉਂਕਿ ਸਕੂਲ ਵੀ ਦਿਨ ਦੇ ਟਾਈਮ ਲੱਗਣਾ ਹੁੰਦਾ ਤੇ ਸੋਲਰ ਐਨਰਜੀ ਉਹਦੇ ਲਈ ਬੈਸਟ ਸੂਟੇਬਲ ਐਨਰਜੀ ਉਹੀ ਹੈ। ਇਸ ਤੋਂ ਇਲਾਵਾ ਗਵਰਨਮੈਂਟ ਬਿਲਡਿੰਗਸ ਵੀ ਨੇ ਜਿਹੜੀਆਂ ਅਸੀਂ 53,700 ਦੇ ਕਰੀਬ ਅਸੀਂ ਆਇਡੈਂਟੀਫਾਈ ਕਰ ਚੁੱਕੇ ਹਾਂ, ਇਨਕਲੂਡਿੰਗ ਸਕੂਲਸ।
ਜਿਹਦੇ ਵਿੱਚੋਂ 27,000 ਪਲੱਸ ਸਕੂਲਾਂ ਜਿਹੜੀਆਂ ਬਿਲਡਿੰਗਸ ਨੇ, ਉਹਨਾਂ ਦੇ ਉੱਪਰ ਇਹ ਪ੍ਰੋਸੈਸ ਚੱਲ ਰਿਹਾ ਹੈ, ਅੰਡਰ ਟੈਂਡਰ ਪ੍ਰੋਸੈਸ ਚੱਲ ਰਿਹਾ ਹੈ ਤੇ 100 ਮੈਗਾਵਾਟ ਦਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੋਇਆ। ਸੋ ਮੇਰੀ ਐਮਐਲਏ ਸਾਹਿਬ ਨੂੰ ਵੀ ਬੇਨਤੀ ਇਹ ਹੈ ਕਿ ਇਹਨਾਂ ਦੇ ਹਲਕੇ ਦੇ ਵਿੱਚ ਵੀ ਸਾਰੇ ਐਮਐਲਏਜ਼ ਨੂੰ ਮੇਰੀ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਤੁਹਾਡੇ ਕੋਲੇ ਡਿਮਾਂਡ ਆਵੇ, ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ, ਤੁਸੀਂ ਸਾਡੇ ਪੇਡਾ ਡਿਪਾਰਟਮੈਂਟ ਦੇ ਨਾਲ ਸੰਪਰਕ ਕਰੋ ਤਾਂ ਕਿ ਆਪਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਮੈਕਸਿਮਮ ਜਿਹੜੀਆਂ ਗਵਰਨਮੈਂਟ ਬਿਲਡਿੰਗਸ ਨੇ, ਉਹਨਾਂ ਨੂੰ ਆਪਾਂ ਸੋਲਰਾਈਜ਼ ਕਰਕੇ ਨਾਲੇ ਤਾਂ ਪਾਵਰ ਡਿਪਾਰਟਮੈਂਟ ਦੇ ਉੱਪਰ, ਸਰਕਾਰ ਦੇ ਉੱਪਰ ਸਬਸਿਡੀ ਦਾ ਜਿਹੜਾ ਬੋਝ ਹੈ ਉਹ ਘਟਾ ਸਕੀਏ ਤੇ ਨਾਲੇ ਇੱਕ ਜਿਹੜੀ ਐਨਰਜੀ ਅੱਜ ਦੁਨੀਆ ਜਿਸ ਨੂੰ ਫੋਲੋ ਕਰ ਰਹੀ ਹੈ, ਆਪਾਂ ਵੀ ਉਹਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ, thank you.
Thank you, thank you, thank you, thank. ਹਾਂਜੀ, ਅਵਤਾਰ ਜੂਨੀਅਰ ਜੀ।